ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਧਰਮਿੰਦਰ ਸੰਧੂ ਸਵਾਗਤ ਕਰਦਾ ਹਾਂ। ਕੁਝ ਅਜਿਹੀਆਂ ਸਮੱਸਿਆਵਾਂ ਜਿਹੜੀਆਂ ਬੰਦੇ ਨੂੰ ਇੰਨਾ ਕੁ ਵਿਆਕੁਲ ਕਰ ਦਿੰਦੀਆਂ ਨੇ ਕਿ ਕੋਈ ਹੱਲ ਨਜ਼ਰ ਨਹੀਂ ਆਉਂਦਾ, ਤੇ ਉਹਨਾਂ ਸਮੱਸਿਆਵਾਂ ਦਾ ਵਿਗੜਿਆ ਹੋਇਆ ਰੂਪ ਹੋਰ ਵੀ ਕੰਟਰੋਲ ਕਰਨਾ ਮੁਸ਼ਕਲ ਹੋ ਜਾਂਦਾ ਹੈ। ਸ਼ੁਰੂਆਤ ਹੁੰਦੀ ਹੈ ਤੁਹਾਡੇ ਪੇਟ ਤੋਂ। ਪੇਟ ਤੋਂ ਅਜਿਹੀਆਂ ਸਮੱਸਿਆਵਾਂ ਪੈਦਾ ਹੁੰਦੀਆਂ ਨੇ ਜਿਹਦੇ ਵਿੱਚ ਗੈਸ, ਬਦਹਜ਼ਮੀ, ਖੱਟੇ ਡਕਾਰ ਆਉਣੇ, ਕਾਫੀ ਕੁਝ ਹੋ ਜਾਂਦਾ ਹੈ। ਤੇ ਹੌਲੀ ਹੌਲੀ ਕਰਕੇ ਜਿਹੜੀ ਸਾਡੀ ਗਟ ਹੈਲਥ ਹੈ, ਅੰਤੜੀਆਂ ਦੀ ਜਿਹੜੀ ਹੈਲਥ ਹੈ, ਉਹ ਖਰਾਬ ਹੋਣੀ ਸ਼ੁਰੂ ਹੋ ਜਾਂਦੀ ਹੈ ਤੇ ਇੱਕ ਸਮੱਸਿਆ ਅਜਿਹੀ ਪੈਦਾ ਹੁੰਦੀ ਹੈ ਜਿਹਨੂੰ ਫਿਰ ਪਾਇਲਸ ਕਹਿ ਦਿੰਦੇ ਨੇ, ਬਵਾਸੀਰ ਕਹਿ ਦਿੰਦੇ ਨੇ। ਉਹਦੇ ਕਈ ਰੂਪ ਨੇ, ਜਿਹਨੂੰ ਫਿਸਟੂਲਾ ਵੀ ਕਹਿ ਦਿੰਦੇ ਨੇ, ਫਿਸ਼ਰ ਵੀ ਕਹਿ ਦਿੰਦੇ ਨੇ, ਭਗੰਦਰ ਕਹਿ ਦਿੰਦੇ ਨੇ, ਕਾਫੀ ਨਾਮ ਅੱਗੇ ਪੈ ਜਾਂਦੇ ਨੇ। ਹਰ ਕੋਈ ਬੇਵਸ ਹੁੰਦਾ ਹੈ, ਕਈ ਤਰ੍ਹਾਂ ਦੇ ਉਪਚਾਰ ਕਰਵਾਉਂਦਾ ਹੈ, ਪਰ ਉਹਦਾ ਹੱਲ ਨਹੀਂ ਨਿਕਲਦਾ। ਪਰ ਅੱਜ ਅਸੀਂ ਇਸ ਮੰਚ ਤੋਂ ਇਸ ਸਮੱਸਿਆ ਦਾ ਹੱਲ ਲੱਭਣ ਦੀ ਕੋਸ਼ਿਸ਼ ਕੀਤੀ ਹੈ। ਕੀ ਉਹ ਸੱਚ ਹੈ, ਕੀ ਉਹ ਸਹੀ ਤਰੀਕੇ ਦੇ ਨਾਲ ਕੰਮ ਕਰਦਾ ਹੈ, ਕਿੰਨਾ ਕੁ ਲੰਮਾ ਸਮਾਂ ਉਹਦੇ ਉੱਤੇ ਖੋਜ ਕੀਤੀ ਗਈ ਹੈ ਤੇ ਉਹਨੂੰ ਇੱਕ ਪੈਕਿੰਗ ਦੇ ਵਿੱਚ ਤਿਆਰ ਕਰਕੇ ਤੁਹਾਡੇ ਲਈ ਲਿਆਂਦਾ ਗਿਆ ਹੈ। ਤੇ ਲੈ ਕੇ ਕੌਣ ਆਏ ਨੇ? ਮਿਸਟਰ subhash goyal, Vardhan Ayurvedic centre ਦੇ ਮੈਨੇਜਿੰਗ ਡਾਇਰੈਕਟਰ। ਤੇ ਸਭ ਤੋਂ ਪਹਿਲਾਂ ਗੋਇਲ ਸਾਹਿਬ ਦਾ ਸਵਾਗਤ ਕਰਦੇ ਹਾਂ। ਸਰ, ਸਵਾਗਤ ਹੈ ਜੀ।
ਜੀ ਧਰਮਿੰਦਰ ਜੀ, ਤੁਹਾਡਾ ਵੀ ਬਹੁਤ ਬਹੁਤ ਸਵਾਗਤ ਹੈ ਔਰ ਜਿੰਨੇ ਵੀ ਦਰਸ਼ਕ ਪ੍ਰੋਗਰਾਮ ਦੇਖ ਰਹੇ ਆ, ਸਾਰਿਆਂ ਨੂੰ ਮੇਰੀ ਬਹੁਤ ਹੀ ਪਿਆਰ ਭਰੀ, ਸਤਿਕਾਰ ਭਰੀ ਸਤਿ ਸ੍ਰੀ ਅਕਾਲ ਜੀ, ਨਮਸਕਾਰ।
ਗੋਇਲ ਸਾਹਿਬ, ਸਮੱਸਿਆ ਬਾਰੇ ਥੋੜ੍ਹਾ ਜਿਹਾ ਮੈਂ ਬਰੀਫ ਕਰ ਦਿੱਤਾ ਹੈ, ਪਰ ਅਜਿਹੀ ਸਮੱਸਿਆ ਹੈ ਕਿ ਦੱਸਣ ਤੋਂ ਵੀ ਲੋਕ ਝਿਜਕਦੇ ਨੇ। ਉਹ ਆਪਾਂ ਮਜ਼ਾਕ ਦੇ ਵਿੱਚ ਕਹਿ ਦਿੰਦੇ ਹਾਂ, ਜੇ ਕੋਈ ਬੰਦਾ ਜ਼ਿਆਦਾ ਦੇਰ ਨਾ ਬੈਠਾ ਹੋਵੇ ਉਹਨੂੰ ਕਹਿੰਦੇ ਯਾਰ ਲੱਗਦਾ ਤੈਨੂੰ ਪਾਇਲਸ ਹੋ ਗਿਆ ਜਿਹੜਾ ਤੇਰੇ ਤੋਂ ਬੈਠਿਆ ਨਹੀਂ ਜਾਂਦਾ। ਤੇ ਸਿਟਿੰਗ ਜੌਬ ਅੱਜ ਕੱਲ੍ਹ ਇਹਦੇ ਲਈ ਬੜਾ ਕਹਿੰਦੇ ਜੀ ਇੱਕ ਤਰ੍ਹਾਂ ਦਾ ਇਫੈਕਟ ਹੈ, ਜਿਹਦੇ ਨਾਲ ਕਹਿੰਦੇ ਜੀ ਜੁੜ ਗਿਆ ਕਿ ਸਿਟਿੰਗ ਜੌਬ ਵਾਲਿਆਂ ਨੂੰ ਇਹ ਸਮੱਸਿਆ ਜ਼ਿਆਦਾ ਹੁੰਦੀ ਹੈ, ਜਾਂ ਫਿਰ ਜਿਹੜੇ ਲੋਕ ਡਰਾਈਵਿੰਗ ਕਰਦੇ ਨੇ, ਡਰਾਈਵਰ ਦੇ ਕਿੱਤੇ ਨਾਲ ਜੁੜੇ ਹੋਏ ਨੇ, ਉਹਨਾਂ ਦਾ ਵੀ ਕੰਮ ਸੀਟ ਦੇ ਉੱਤੇ ਬੈਠ ਕੇ ਕਈ ਕਈ ਘੰਟੇ ਗੱਡੀ ਚਲਾਉਣੀ, ਤੇ ਉਹ ਵੀ ਇਹਦਾ ਕਾਫੀ ਸ਼ਿਕਾਰ ਹੋਣਾ ਸ਼ੁਰੂ ਹੋ ਗਏ ਨੇ। ਬਵਾਸੀਰ, ਪਾਇਲਸ ਕਹਿ ਦਿੰਦੇ ਆਪਾਂ ਇਹਨੂੰ। ਤਾਂ ayurveda ਦੇ ਵਿੱਚ ਇਹਦਾ ਕੀ ਹੱਲ ਹੈ ਜੀ?
ਸਭ ਤੋਂ ਪਹਿਲਾਂ ਤਾਂ ਧਰਮਿੰਦਰ ਜੀ, ਤੁਹਾਡਾ ਇੱਕ ਭਰਮ ਜਿਹੜਾ ਹੈਗਾ ਉਹ ਦੂਰ ਕੀਤਾ ਜਾਵੇ ਕਿ ਜਿਹੜੀ ਬਵਾਸੀਰ ਆ, ਇਹ ਆਪਣੇ ਆਪ 'ਚ ਇੱਕ ਇਨਫੈਕਸ਼ਨ ਹੈ।
ਜੀ। ਹੂੰ
ਇਨਫੈਕਸ਼ਨ ਕੀ ਆ? ਪੋਰਟਲ ਵੇਨ ਦਾ ਇਨਫੈਕਸ਼ਨ ਹੈ।
ਹੂੰ
ਵੇਨ ਦੇ ਅੰਦਰ ਕੀ ਹੁੰਦਾ ਕਿ ਉਹਦੇ ਵਿੱਚ ਮਲ ਜੰਮਣਾ ਸ਼ੁਰੂ ਹੋ ਜਾਂਦਾ, ਕਬਜ਼ ਰਹਿੰਦੀ ਆ, ਗੈਸ ਰਹਿੰਦੀ ਆ, ਬਲੋਟਿੰਗ ਰਹਿੰਦੀ ਆ, ਐਸਿਡਿਟੀ ਰਹਿੰਦੀ ਆ।
ਹੂੰ
ਉਹਨਾਂ ਲੋਕਾਂ ਨੂੰ ਇਹਦਾ ਖਤਰਾ ਜ਼ਿਆਦਾ ਰਹਿੰਦਾ। ਪਰ ਇਹ ਹੈ ਸਿਰਫ ਲੀਵਰ ਦੇ ਵਿੱਚ, ਜਿਗਰ ਦੇ ਵਿੱਚ ਗਰਮੀ ਦੀ ਸ਼ਿਕਾਇਤ ਤੋਂ ਇਹ ਇਨਫੈਕਸ਼ਨ ਪੈਦਾ ਹੁੰਦਾ ਹੈ।
ਜੀ।
ਫਿਰ ਥੋੜ੍ਹਾ ਜਿਹਾ ਇਹਦੇ ਵਿੱਚ ਪ੍ਰੋਬਲਮ ਇਹ ਆਉਂਦਾ ਕਿ ਕਈ ਲੋਕ ਚਾਹ ਪੀਂਦੇ ਆ ਤਾਂ ਚਾਹ ਹੀ ਪੀ ਜਾਂਦੇ ਆ ਦਿਨ 'ਚ ਸੋਲਾਂ ਸੋਲਾਂ ਕੱਪ, ਸਿਗਰਟ ਪੀਂਦੇ ਆ ਤਾਂ ਹਟਦੇ ਹੀ ਨਹੀਂ, ਦਿਨ 'ਚ ਦੋ ਦੋ ਚਾਰ ਚਾਰ ਡੱਬੀਆਂ, ਦਾਰੂ ਪੀਣੀ ਤਾਂ ਪਤਾ ਨਹੀਂ।
ਹੂੰ
ਦਾਰੂ ਦੇ ਨਾਲ ਕੀ ਖਾ ਲਿਆ ਪਤਾ ਨਹੀਂ। ਔਰ ਸਾਡੀਆਂ ਮਾਤਾ ਭੈਣਾਂ ਜਿਹੜੀਆਂ ਨੇ, ਉਹ ਰਸੋਈ ਦੇ ਵਿੱਚ ਬਾਸੀ ਖਾਣਾ ਜਾਂ ਟਾਈਮ ਬੇਟਾਈਮ ਖਾਣਾ, ਸਵੇਰੇ ਚਾਰ ਵਜੇ ਖਾਣਾ ਸ਼ੁਰੂ ਕਰ ਲਿਆ। ਕਈ ਤਾਂ ਐਸੀਆਂ ਆਉਂਦੀਆਂ ਨੇ ਬੀਬੀਆਂ ਮੇਰੇ ਕੋਲੇ ਜਿਹੜੀਆਂ ਮਤਲਬ ਸਵੇਰੇ ਸਵੇਰੇ ਉੱਠਣਾ, ਬਰੱਸ਼ ਕਰਨਾ, ਪਾਣੀ ਪੀ ਲੈਣਾ ਇੱਕ ਦੋ ਗਲਾਸ, ਉਸ ਤੋਂ ਬਾਅਦ ਵਿੱਚ ਕੁਝ ਨਹੀਂ ਕਰਨਾ, ਗੁਰੂ ਘਰ ਜਾਣਾ, ਪ੍ਰਸ਼ਾਦ ਦਾ ਲੈ ਲਿਆ ਜਿਹੜਾ ਉੱਥੇ ਪ੍ਰਸ਼ਾਦ ਮਿਲਿਆ ਉਹ ਖਾਇਆ ਤੇ ਘਰ ਆ ਕੇ ਚਾਹ ਫੇਰ ਪੀ ਲਈ।
ਹੂੰ ਹੂੰ
ਮਤਲਬ ਉਹ ਜਿਹੜੀਆਂ ਚੀਜ਼ਾਂ ਨੇ ਨਾ, ਉਹ ਸਮਝਣ ਦੀ ਲੋੜ ਹੈ। ਗੱਲ ਕੁਛ ਵੀ ਨਹੀਂ, ਲਾਈਫ ਸਟਾਈਲ। ਹੁਣ ਕਈ ਮੈਨੂੰ ਆ ਕੇ ਕਹਿਣਗੇ, ਗੋਇਲ ਸਾਹਿਬ ਤੁਸੀਂ ਦੱਸੋ ਪਹਿਲਾਂ ਤੁਸੀਂ ਕੀ ਖਾਂਦੇ ਹੋ?
ਹੂੰ
ਸਵੇਰ ਤੋਂ ਰਾਤ ਤੱਕ ਇੱਕੋ ਕੁਰਸੀ ਤੇ, ਢਾਈ ਫੁੱਟ ਦੀ ਕੁਰਸੀ ਤੇ ਬੈਠ ਕੇ ਟਾਈਮ ਕੱਢਦੇ ਹੋ, ਤੁਸੀਂ ਕੀ ਖਾਂਦੇ ਹੋ?
ਹੂੰ
ਮਤਲਬ ਫਿਰ ਉਹੋ ਜਿਹੇ ਦੇ ਉਹੋ ਜਿਹੇ। ਤਾਂ ਧਰਮਿੰਦਰ ਜੀ, ਉਹਨਾਂ ਨੂੰ ਮੈਂ ਇੱਕੋ ਗੱਲ ਕਹਿਣਾ ਹੁੰਦਾ ਕਿ ਮੈਂ ਕਰਦਾ ਕੁਛ ਵੀ ਨਹੀਂ,
ਹੂੰ
ਸਮਝ ਗਿਆ ਨਾ? ਮੇਰਾ ਖਾਣ ਪਾਣ ਅੱਜ ਤੋਂ ਤੀਹ ਸਾਲ ਪਹਿਲਾਂ ਸਾਡੇ ਵੈਦ ਨੇ, ਵੈਦ ਅਨਿਲ ਕੁਮਾਰ ਜੀ, ਉਹਨਾਂ ਨੇ ਮੇਰੀ ਮੈਰਿਜ ਤੋਂ ਪਹਿਲਾਂ ਹੀ ਮੇਰਾ ਖਾਣ ਪਾਣ ਸੈੱਟ ਕਰਤਾ ਸੀ।
ਹੂੰ
ਮੇਰੇ ਵਿਆਹ ਤੋਂ ਪਹਿਲਾਂ ਸੀ, ਕੰਮ 'ਚ ਆ ਗਏ ਸੀ। ਉਹਨਾਂ ਨੇ ਮਤਲਬ ਮੈਨੂੰ ਕਹਿਣਾ ਸ਼ੁਰੂ ਕਰਤਾ, ਨੋਕ ਕਰਿਆ ਕਰਨ। ਹੁਣ ਉਹ ਉਮਰ ਇਹੋ ਜਿਹੀ ਹੁੰਦੀ ਹੈ, ਉਸ ਉਮਰ 'ਚ ਬੰਦਾ ਸੁਣਦਾ ਨਹੀਂ ਕਿਸੇ ਦੀ, ਜੋ ਖਾਣਾ ਖਾਣਾ, ਜੋ ਪੀਣਾ ਪੀਣਾ। ਤੇ ਉਹਨਾਂ ਨੇ ਨੋਕ ਕਰਨਾ ਸ਼ੁਰੂ ਕਰਤਾ ਮੈਨੂੰ।
ਹੂੰ
ਤਾਂ ਹੌਲੀ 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 ਉਹਨਾਂ ਨੇ ਮੇਰੀਆਂ ਕੁਛ ਬੈਡ ਹੈਬਿਟ ਸੀ ਉਹ ਹਟਾਈਆਂ।
ਹੂੰ
ਹਟਾਈਆਂ ਕੀ, ਉਹ ਉਹ ਹਟਾਉਣ ਵਾਲੇ ਵੀ ਕੌਣ ਹੁੰਦੇ ਆ, ਉਹ ਬਸ ਦੱਸਦੇ ਗਏ, ਮੈਂ ਸਮਝਦਾ ਗਿਆ, ਗੱਲ ਸਮਝਣ ਦੀ ਆ।
ਬਿਲਕੁਲ।
ਤਾਂ ਉਹਦੇ ਨਾਲ ਕੀ ਸੀਗਾ ਕਿ ਬਹੁਤ ਸਾਰੀਆਂ ਅਲਾਮਤਾਂ ਦੂਰ ਹੋ ਗਈਆਂ। ਉਹਨਾਂ ਨੇ ਮੈਨੂੰ ਤ੍ਰਿਫਲਾ ਪਾਊਡਰ ਸ਼ੁਰੂ ਕਰਾਤਾ ਜੀ।
ਹੂੰ
ਉੱਨੀ ਸੌ ਚੁਰਾਨਵੇਂ ਛਿਆਨਵੇਂ ਦੀ ਗੱਲ ਹੈ, ਚੁਰਾਨਵੇਂ ਦੀ ਹੈ ਜਾਂ ਛਿਆਨਵੇਂ ਦੀ ਮੈਨੂੰ ਕਨਫਰਮ, ਪਰ ਇਹ ਜ਼ਰੂਰ ਹੈ ਕਿ ਛਿਆਨਵੇਂ 'ਚ ਜਿਹੜੀ ਸਾਡੀ ਕੰਪਨੀ ਸੀ ਉਹ ਕਿਸੇ ਗਰੋਥ 'ਚ ਆ ਚੁੱਕੀ ਸੀ।
ਜੀ।
ਅਸੀਂ ਉੱਨੀ ਸੌ ਬਾਨਵੇਂ 'ਚ ਸ਼ੁਰੂ ਕੀਤੀ ਸੀ, ਛਿਆਨਵੇਂ 'ਚ ਇਹ ਗਰੋਥ 'ਚ ਆ ਗਈ ਸੀ ਕੰਪਨੀ। ਅਤੇ ਨਾਈਨਟੀ ਫਾਈਵ 'ਚ ਮੇਰੀ ਮੈਰਿਜ ਹੋ ਗਈ ਸੀ। ਮੈਰਿਜ ਤੋਂ ਬਾਅਦ ਤਾਂ ਵੈਸੇ ਹੀ ਕਹਿੰਦੇ ਬੰਦਾ ਤਰੱਕੀ ਕਰਦਾ, ਕਿਉਂਕਿ ਉਹਦੇ ਨਾਲ ਲਕਸ਼ਮੀ ਜੁੜ ਜਾਂਦੀ ਆ।
ਹੂੰ ਬਿਲਕੁਲ।
ਅਤੇ ਉਹ ਗਰੋਥ 'ਚ ਆ ਗਈ ਕੰਪਨੀ। ਅਤੇ ਮੈਨੂੰ ਡਾਕਟਰ ਸਾਹਿਬ ਕਹਿਣ ਲੱਗੇ, ਕਹਿੰਦੇ ਵੀ ਗੋਇਲ ਤੂੰ ਇੱਦਾਂ ਕਰਿਆ ਕਰ, ਉਹ ਮੈਨੂੰ ਵੱਡੇ ਨੇ ਬਹੁਤ, ਗੁਰੂ ਨੇ ਸਾਡੇ, ਉਹ ਤੂੰ ਕਹਿ ਸਕਦੇ ਨੇ, ਅੱਜ ਵੀ ਕਹਿ ਦਿੰਦੇ ਨੇ। ਅਤੇ ਉਹ ਕਹਿੰਦੇ ਵੀ ਤੂੰ ਨਾ ਐਂ ਕਰਿਆ ਕਰ, ਤ੍ਰਿਫਲਾ ਪਾਊਡਰ ਖਾਇਆ ਕਰ।
ਹੂੰ
ਮੈਂ ਕਿਹਾ ਜੀ ਤ੍ਰਿਫਲਾ ਕਿਹੜਾ ਲਈਏ, ਡਾਬਰ ਦਾ ਲਈਏ ਕਿ ਬੈਦਨਾਥ ਦਾ ਲਈਏ ਕਿ ਝੰਡੂ ਦਾ ਲਈਏ? ਉਹ ਕਹਿੰਦੇ ਜਿਹੜਾ ਮਰਜ਼ੀ ਲੈ ਲਓ, ਪਰ ਵਨ ਟੂ ਐਂਡ ਫੋਰ the ratio ਦਾ ਲੈਣਾ ਆਪਾਂ ਨੇ।
ਹੂੰ
ਉਹ ਕਿਸੇ ਦਾ ਮਿਲਿਆ ਹੀ ਨਹੀਂ। ਫਿਰ ਉਹਨਾਂ ਨੇ ਆਪ ਬਣਵਾਇਆ, ਬਣਾ ਕੇ ਮੈਨੂੰ ਡੱਬਾ ਦੇ ਦਿੱਤਾ ਕਿੱਲੋ ਦਾ, ਘਰੇ ਹੀ ਪਿਆ ਰਿਹਾ। ਕਿੰਨੇ ਦਿਨ ਮੇਰੇ ਉੱਥੇ ਪਿਆ ਰਿਹਾ, ਖਾਧਾ ਹੀ ਨਹੀਂ, ਕਿਹੜਾ ਖਾਵੇ, ਘੋਲ ਕਰੀਏ। ਇੱਕ ਦਿਨ ਐਸਾ ਹੋਇਆ ਧਰਮਿੰਦਰ ਜੀ, ਰਾਤ ਨੂੰ ਮੈਂ ਪਤਾ ਨਹੀਂ ਕੁਛ ਕੀ ਖਾ ਲਿਆ, ਸਵੇਰੇ ਮੈਨੂੰ ਟੋਇਲਟ ਨਾ ਆਈ।
ਹੂੰ
ਮੈਂ ਕਿਹਾ ਚਲੋ ਡਾਕਟਰ ਸਾਹਿਬ ਰੋਜ਼ ਹੀ ਕਹਿੰਦੇ ਰਹਿੰਦੇ ਨੇ, ਅੱਜ ਆਹ ਖਾ ਲੈਂਦੇ ਹਾਂ। ਉਹ ਖਾਇਆ, ਮੈਨੂੰ ਪੰਦਰਾਂ ਵੀਹ ਮਿੰਟ ਬਾਅਦ ਪ੍ਰੈਸ਼ਰ ਬਣ ਗਿਆ।
ਹੂੰ
ਮੈਂ ਕਿਹਾ ਵੀ ਤਾਂ ਬੜੀ ਕਮਾਲ ਦੀ ਚੀਜ਼ ਆ। ਉਸ ਤੋਂ ਬਾਅਦ ਉਹ ਦਿਨ ਜਾਂਦਾ ਜੀ, ਅੱਜ ਦਾ ਦਿਨ, ਪੰਜ ਗ੍ਰਾਮ ਤ੍ਰਿਫਲਾ ਪੰਜ ਵਜੇ ਸ਼ਾਮ ਨੂੰ ਲੈਣਾ ਹੀ ਲੈਣਾ।
ਹੂੰ
ਉਸ ਤੋਂ ਬਾਅਦ ਨਾ ਕੋਈ ਲੂਜ਼ ਮੋਸ਼ਨ, ਨਾ ਕੋਈ ਕਬਜ਼, ਨਾ ਕੋਈ ਪੇਟ ਦਾ ਰੋਗ, ਨਾ ਕੋਈ ਹੋਰ ਰੋਗ ਅੱਜ ਤੱਕ। ਮਤਲਬ ਜੇ ਲੈਬ 'ਚ ਜਾ ਕੇ ਸੈਂਪਲ ਦੇ ਦਈਦਾ, ਬਾਬੇ ਨਾਨਕ ਦੀ ਐਸੀ ਕਿਰਪਾ ਬਰਸਦੀ ਹੈ, ਬਿਲਕੁਲ ਲੈਬ 'ਚੋਂ ਰਿਪੋਰਟ ਓਕੇ ਆਉਂਦੀ ਆ। ਕੋਈ ਦਵਾਈ ਨਹੀਂ, ਕੁਛ ਨਹੀਂ। ਮਾੜਾ ਮੋਟਾ ਕੀ ਆ, ਜਿਵੇਂ ਹੁਣ ਅਸੀਂ ਮੰਨ ਲਓ ਤ੍ਰਿਫਲਾ ਚੂਰਨ ਖਾਂਦੇ ਆ, ਹੁਣ ਥੋੜ੍ਹਾ ਜਿਹਾ ਉਮਰ ਹੋ ਗਈ, ਥੋੜ੍ਹੀ ਜਿਹੀ ਥਕਾਵਟ ਹੋਣ ਲੱਗ ਗਈ ਸੀ ਸਰੀਰ ਨੂੰ, ਕਿਉਂਕਿ ਕੈਂਪ ਲਾਉਣੇ, ਜਗ੍ਹਾ ਜਗ੍ਹਾ ਜਾਣਾ, ਭੱਜਣਾ, ਨੱਠਣਾ, ਬੈਠਣਾ, ਤਾਂ ਐਕਸ ਪਲੱਸ ਗੋਲਡ ਬਣਾ ਲਿਆ, ਉਹ ਖਾਂਦੇ ਰਹੇ। ਹੁਣ ਐਕਸ ਪਲੱਸ ਗੋਲਡ ਨੂੰ ਤਿੰਨ ਸਾਲ ਹੋ ਗਏ ਜੀ, ਮੈਂ ਆਪ ਖਾ ਰਿਹਾ ਇੱਕ ਰੋਜ਼। ਮਤਲਬ ਉਹਦੇ ਨਾਲ ਕੀ ਹੁੰਦਾ ਕਿ ਸਵੇਰੇ ਖਾ ਲਿਆ ਦਸ ਕੁ ਵਜੇ, ਰਾਤ ਦੇ ਦਸ ਗਿਆਰਾਂ ਵਜੇ ਤੱਕ ਬੰਦਾ ਬਿਲਕੁਲ ਨੌ ਬਰ ਨੌ, ਕੋਈ ਥਕਾਵਟ ਨਹੀਂ, ਕੁਛ ਨਹੀਂ। ਤਾਂ ਉਹਦਾ ਇੱਕ ਇਹ ਵੱਡਾ ਫਾਇਦਾ ਐਕਸ ਪਲੱਸ ਗੋਲਡ ਦਾ। ਤੇ ਇਹ ਗੱਲ ਚੱਲ ਰਹੀ ਸੀ ਬਵਾਸੀਰ ਦੀ, ਉਹ ਮੈਂ ਤ੍ਰਿਫਲਾ ਤੇ ਲੈ ਕੇ ਆਉਣੀ ਹੈ ਗੱਲ, ਕਿਉਂਕਿ ਜੇ ਤੁਸੀਂ ਤ੍ਰਿਫਲਾ ਪਾਊਡਰ ਡੇਲੀ ਖਾਓਗੇ, ਨਾ ਬਵਾਸੀਰ ਹੋਵੇ, ਨਾ ਪੇਟ ਗੈਸ ਹੋਵੇ, ਨਾ ਬਲੋਟਿੰਗ ਹੋਵੇ, ਨਾ ਨਾ ਐਸਿਡਿਟੀ ਹੋਵੇ, ਨਾ ਕੋਈ ਜਲਣ ਹੋਵੇ, ਔਰ ਨਾ ਹੀ ਕੋਈ ਤੁਹਾਨੂੰ ਸ਼ੂਗਰ, ਨਾ ਕੋਈ ਹਾਰਟ ਦੀ ਪ੍ਰੋਬਲਮ, ਨਾ ਬ੍ਰੇਨ ਦੀ ਪ੍ਰੋਬਲਮ, ਨਾ ਕਿਸੇ, ਕਿਉਂਕਿ ਤ੍ਰਿਫਲਾ ਜਿਹੜਾ ਹੈਗਾ ਉਹ ਰਸਾਇਣ ਆ।
ਜੀ। ਹੂੰ
ਕਿ ਤੁਹਾਨੂੰ ਕਮੈਂਟ 'ਚ ਐ ਨਾ ਜਾ ਕੇ ਲਿਖ ਦਿਓ ਵੀ ਤ੍ਰਿਫਲਾ ਨਾ ਹੋ ਗਿਆ, ਪੀਜੀਆਈ ਖੋਲ੍ਹਤਾ, ਇਹ ਪੀਜੀਆਈ ਹੋਇਆ।
ਹੂੰ
ਇਹਨੂੰ ਇਹਨੂੰ ਧਿਆਨ ਨਾਲ, ਗੌਰ ਨਾਲ ਪੜ੍ਹਿਓ, ਤ੍ਰਿਫਲਾ ਦਾ ਇਤਿਹਾਸ ਪੜ੍ਹਿਓ। ਪੰਜ ਪੰਜ ਹਜ਼ਾਰ ਸਾਲ ਤੋਂ ਪਹਿਲਾਂ ਦਾ ਇਤਿਹਾਸ ਹੈ ਇਸ ਤ੍ਰਿਫਲਾ ਪਾਊਡਰ ਦਾ ਗ੍ਰੰਥਾਂ ਦੇ ਵਿੱਚ। ਗ੍ਰੰਥ ਕੋਈ ਅਮਰੀਕਾ ਤੋਂ ਨਹੀਂ ਆਏ, ਗ੍ਰੰਥ ਆਪਣੇ ਰਿਸ਼ੀ ਮੁਨੀਆਂ ਨੇ ਲਿਖੇ ਨੇ। ਬਾਈ ਚਾਂਸ ਇਹ ਗ੍ਰੰਥ ਪਿਆ, ਚੰਗੀ ਤਰ੍ਹਾਂ ਇਹਨੂੰ ਦੇਖੋ, ਪੜ੍ਹੋ, ਸਮਝਣ ਦੀ ਕੋਸ਼ਿਸ਼ ਕਰੋ।
ਹੂੰ
ਇਹ ਗ੍ਰੰਥ ਤੁਹਾਡੇ ਉਹਦੇ ਤੇ ਵੀ ਪਿਆ ਹੋਊਗਾ ਫੇਸਬੁੱਕ ਤੇ ਕਿਤੇ ਨਾ ਕਿਤੇ। ਇਹਨਾਂ ਗ੍ਰੰਥਾਂ ਦਾ ਸਤਿਕਾਰ ਕਰੋ, ਔਰ ਜਿੰਨੇ ਵੀ ਸਾਡੇ ਵੈਦ ਆ ਉਹ ਇਹਨਾਂ ਤੋਂ ਬਾਹਰ ਨਹੀਂ ਜਾ ਸਕਦੇ, ਨਾ ਜਾਂਦੇ ਆ। ਇਹਦੇ ਵਿੱਚ ਜਿਹੜੀ ਚੀਜ਼ ਲਿਖੀ ਗਈ ਉਹ ਕਿਸੇ ਦੀ ਨਹੀਂ ਹੈਗੀ, ਕਿਸੇ ਦੀ ਜਗੀਰ ਨਹੀਂ ਕਿ subhash goyal ਕਹਦੇ ਮੇਰਾ ਹੀ ਨੁਸਖਾ, ਮੇਰਾ ਮੂਰਾ ਕੁਛ ਨਹੀਂ।
ਹੂੰ
ਕੱਲਾ ਤ੍ਰਿਫਲਾ ਪਾਊਡਰ ਲਓ, ਇੱਕ, ਦੋ ਐਂਡ ਚਾਰ, ਮਤਲਬ ਹਰੜ, ਬਹੇੜਾ ਤੇ ਆਮਲਾ। ਹਰੜ ਇੱਕ ਸੌ ਗ੍ਰਾਮ, ਬਹੇੜਾ ਦੋ ਸੌ ਗ੍ਰਾਮ, ਆਮਲਾ ਚਾਰ ਸੌ ਗ੍ਰਾਮ। ਇਹ ਨੁਸਖਾ ਲਿਖ ਲਿਓ, ਫੋਨ ਨਾ ਕਰਿਓ ਬਾਰ-ਬਾਰ, ਕਿਉਂਕਿ ਲੋਕ ਫੋਨ ਬਹੁਤ ਕਰਦੇ ਆ, ਕੰਮ ਦੀ ਗੱਲ ਨਹੀਂ ਕਰਨੀ, ਫੋਨ ਕਰੀ ਜਾਣੇ ਆ ਜਾਂ ਕਮੈਂਟ ਵੀ ਇਹੋ ਜਿਹੇ ਪਾਉਣਗੇ, ਇੱਕ ਵਾਰ ਤਾਂ ਦਿਮਾਗ ਹੀ ਸੜ ਜਾਂਦਾ ਪੜ੍ਹ ਕੇ।
ਹੂੰ
ਨਾ ਪਾਇਆ ਕਰੋ ਯਾਰ, ਕੋਈ ਜ਼ਰੂਰਤ ਹੈ, ਜ਼ਰੂਰੀ ਹੈ ਵੀ ਕਮੈਂਟ ਲਿਖਣਾ ਹੀ ਲਿਖਣਾ? ਤੇ ਉਸ ਤੋਂ ਬਾਅਦ ਉਹ ਗੱਲ ਲਿਖੋ ਜਿਹੜੀ ਤੁਹਾਨੂੰ ਸਮਝ ਆ ਗਈ ਕਿ ਵਾਕਈ ਗੋਇਲ ਸਾਹਿਬ ਨੇ। ਕਈ ਵਾਰ ਤਾਂ ਵੀਡੀਓ ਧਰਮਿੰਦਰ ਵਾਲੇ ਪੈਂਦੀ ਵੀ ਨਹੀਂ, ਖੋਲ੍ਹਦੇ ਵੀ ਨਹੀਂ, ਪਹਿਲਾਂ ਕਮੈਂਟ ਆ ਜਾਂਦਾ ਹੈ ਜੀ।
ਹੂੰ ਹੂੰ
ਔਰ ਪੂਰੀ ਸੁਣਦੇ ਨਹੀਂ, ਪੂਰੀ ਦੇਖਦੇ ਨਹੀਂ, ਪਹਿਲਾਂ ਲਿਖ ਦੇਣਗੇ ਐਡਰੈਸ ਦੱਸੋ ਜੀ, ਫੋਨ ਨੰਬਰ ਦੱਸੋ, ਸਭ ਕੁਝ ਤਾਂ ਲਿਖਿਆ ਹੋਇਆ, ਭਲੇ ਮਾਨਸ ਕਿਉਂ ਤੰਗ ਕਰਨਾ ਹੈ ਨਾ।
ਸਕਰੀਨ ਤੇ ਚੱਲ ਰਿਹਾ।
ਵੀ ਜੋ ਲਿਖਿਆ ਪੜ੍ਹੋ ਤੁਸੀਂ, ਇਹਦਾ ਫਾਇਦਾ ਚੱਕੋ। ਮੈਂ ਕਹਿੰਦਾ subhash goyal ਨੇ ਦੋ ਸੌ ਗੱਲ ਬੋਲਤੀ ਨਾ, ਜੇ ਦੋ ਵੀ ਤੁਹਾਡੇ ਮਤਲਬ ਦੀਆਂ ਨੇ ਉਹ ਰੱਖ ਲਓ, ਇੱਕ ਸੌ ਅਠਾਨਵੇਂ ਨੂੰ ਟੋਕਰੀ 'ਚ ਪਾ ਦਿਓ, ਨਾ ਰੱਖੋ, ਜ਼ਰੂਰੀ ਨੇ ਕੀ ਪਤਾ ਉਹ ਕਿਸੇ ਹੋਰ ਦੇ ਕੰਮ ਦੀਆਂ ਹੋਣ।
ਹੂੰ ਜੀ। ਹੂੰ
ਇਸ ਕਰਕੇ ਬਵਾਸੀਰ ਜਿਹੜੀ ਆ ਪੋਰਟਲ ਵੇਨ ਦੀ ਇਨਫੈਕਸ਼ਨ ਹੈ, ਉਹਦੇ ਵਾਸਤੇ ਸਾਡੇ ਜਿਹੜੇ ਵੈਦ ਆ ਉਹ ਬਣਾਉਂਦੇ ਨੇ ਬਹੁਤ ਦਵਾਈਆਂ। ਇੱਕ ਤੇ ਪਾਇਲਸ ਨੰਬਰ ਇੱਕ ਗੋਲੀ ਬਣਦੀ ਹੈ, ਪਾਇਲਸ ਨੰਬਰ ਦੋ ਗੋਲੀ ਬਣਦੀ ਹੈ, ਪਾਇਲਸ ਕੇਅਰ ਕੈਪਸੂਲ ਬਣਦਾ।
ਹੂੰ
ਇਹ ਤਿੰਨ ਚੀਜ਼ਾਂ ਦਾ ਮਿਸ਼ਰਣ ਹੈ। ਜਿਹਨੂੰ ਮੱਸੇ ਬਾਹਰ ਆ ਜਾਂਦੇ ਆ ਜਾਂ ਕੋਈ ਹੋਰ ਪ੍ਰੋਬਲਮ ਇਦਾਂ ਦੀ, ਸੁੱਜ ਜਾਂਦਾ ਨੀਚੋਂ, ਜਿਵੇਂ ਗੁਦਾ ਦਾ ਏਰੀਆ ਲਾਲ ਹੋ ਜਾਂਦਾ, ਸੁੱਜ ਜਾਂਦਾ, ਬੈਠਿਆ ਨਹੀਂ ਜਾਂਦਾ, ਤਕਲੀਫ ਹੁੰਦੀ ਹੈ। ਬਹੁਤ ਇਹ ਤਕਲੀਫ ਮੈਨੂੰ ਵੀ ਹੁੰਦੀ ਹੈ ਜਦੋਂ ਮਰੀਜ਼ ਮੇਰੇ ਮੂਹਰੇ ਬੈਠੇ ਰੋਂਦੇ ਹੁੰਦੇ ਆ, ਅਸੀਂ ਵੀ ਬਹੁਤ ਤਕਲੀਫ ਮਹਿਸੂਸ ਕਰਦੇ ਆ ਤੇ ਅਸੀਂ ਉਹ ਚੀਜ਼ਾਂ ਉਹਨਾਂ ਨੂੰ ਦਿੰਦੇ ਆ, ਜਿਹੜਾ ਆ ਕੇ ਉਹ ਮਹੀਨੇ ਬਾਅਦ ਕਹਿੰਦੇ ਆ, ਗੋਇਲ ਸਾਹਿਬ thank you, ਬੈਠਣ ਜੋਗੇ ਹੋ ਗਏ। ਪਰ ਮਤਲਬ ਉਹਦੇ ਵਿੱਚ ਅਸੀਂ ਇੱਕ ਇਹ ਬਹੁਤ ਬਹੁਤ ਲਵਲੀ ਚੀਜ਼ ਬਣਾਈ ਆ। ਅੱਜ ਤੱਕ ਹਿੰਦੁਸਤਾਨ 'ਚ ਫਸਟ ਟਾਈਮ ਇਹਦੇ 'ਚ ਕਾਸੀਸਾਦੀ ਤੇਲ, ਜਾਤਿਆਦੀ ਤੇਲ ਔਰ ਇਰੀਮੇਦ ਇਰੀਮਾਦੀ ਤੇਲ ਇਰਮਿਆਦੀ ਤੇਲ, ਇਹ ਤਿੰਨ ਤੇਲ ਨੇ। ਇਹਨਾਂ ਨੂੰ ਜਿਹੜਾ ਕੁਝ ਮੈਂ ਬੋਲਿਆ, ਪਲੀਜ਼ ਇਹਨੂੰ ਬੈਕ ਕਰਕੇ ਨੋਟ ਕਰ ਲਿਓ, ਸਪੈਲਿੰਗ ਨੋਟ ਕਰਕੇ ਇੱਕ ਇੱਕ ਚੀਜ਼ ਗੂਗਲ ਤੇ ਪਾ ਕੇ ਦੇਖਿਓ, ਤੁਹਾਨੂੰ ਪਤਾ ਲੱਗੂਗਾ ਵੀ ਗੋਇਲ ਸਾਹਿਬ ਨੇ ਵਾਕਈ ਦਿਲ ਕੱਢ ਕੇ ਰੱਖ ਦਿੱਤਾ ਇਹਦੇ ਵਿੱਚ। ਔਰ ਇਹ ਦਿਲੋਂ ਦਿੱਤੀ ਆ ਮੈਂ ਚੀਜ਼ ਲੋਕਾਂ ਨੂੰ, ਕਿਉਂਕਿ ਬਹੁਤ ਪੇਸ਼ੈਂਟ ਤਕਲੀਫ 'ਚ ਆ ਬਵਾਸੀਰ ਦਾ, ਬਹੁਤ ਤਕਲੀਫ 'ਚ ਆ ਪੇਸ਼ੈਂਟ ਬਵਾਸੀਰ ਦਾ। ਉਹਦੇ ਲਈ ਇੱਕ ਇਹ ਐਸੀ ਚੀਜ਼ ਬਣੀ ਹੈ, ਤੁਸੀਂ ਜ਼ਿੰਦਗੀ 'ਚ ਯਾਦ ਕਰੋਗੇ। ਤੁਹਾਡੀ ਮਾਂ, ਤੁਹਾਡੇ ਪਿਤਾ, ਤੁਹਾਡੇ ਭੈਣ ਭਰਾ, ਕੋਈ ਬਜ਼ੁਰਗ ਘਰ 'ਚ ਜਾਂ ਕੋਈ ਵੀ ਆਪਣਾ ਰਿਸ਼ਤੇਦਾਰ ਬਵਾਸੀਰ ਤੋਂ ਅਗਰ ਦੁਖੀ ਹੈ ਤਾਂ ਉਹਨੂੰ ਆਹ ਤੋਹਫਾ ਦੇ ਦਿਓ। ਇਹ ਸੱਚਮੁੱਚ ਤੋਹਫਾ ਹੈ, ਇਹ ਤੋਹਫਾ ਦੇ ਦਿਓ, ਤੁਹਾਨੂੰ ਜ਼ਿੰਦਗੀ ਭਰ thank you ਕਰੂਗਾ। ਤੁਸੀਂ ਉਹਨੂੰ ਚਾਹੇ ਨੌ ਲੱਖਾਂ ਦੇ ਦਿਓ, ਉਹਦਾ thank you ਘੱਟ ਕਰੂਗਾ। ਜੇ ਇਹੋ ਜਿਹੀ ਚੀਜ਼ ਕੋਈ ਦੇਤੀ, ਉਹਦੇ ਲਈ ਤੁਹਾਨੂੰ thank you ਕਰੂਗਾ। ਨਹੀਂ ਦੇ ਸਕਦੇ, ਉਹਨੂੰ ਸਲਾਹ ਜ਼ਰੂਰ ਦੇ ਦਿਓ ਵੀ ਆਹ ਵੀਡੀਓ ਦੇਖ ਜੇ ਤੈਨੂੰ ਬਵਾਸੀਰ ਦੀ ਪ੍ਰੋਬਲਮ ਆ। ਤਾਂ ਮੈਂ ਤੁਹਾਨੂੰ ਦੱਸਣ ਜਾ ਰਿਹਾ pile set oil, pile set oil ਤੇ ਪਾਈਲ ਸੈੱਟ ਕੈਪਸੂਲ, ਦੋ ਚੀਜ਼ਾਂ ਹੀ ਕਾਫੀ ਨੇ। ਜਿਹੜੀਆਂ ਮੈਂ ਇੰਨੀਆਂ ਦਵਾਈਆਂ ਬੋਲੀਆਂ ਨੇ ਉਹ ਇੱਕ ਅਲੱਗ, ਪਰ ਇਹ ਜੇ ਦੋ ਚੀਜ਼ਾਂ ਤੁਸੀਂ ਸਾਡੇ ਕਿਸੇ ਵੀ ਆਊਟਲੈਟ ਤੋਂ ਪਰਚੇਜ਼ ਕਰ ਲਓ, ਗੂਗਲ ਤੇ ਜਾ ਕੇ ਪਰਚੇਜ਼ ਕਰ ਲਓ, W W W dot Vaidban dot com ਤੇ ਜਾ ਕੇ ਪਰਚੇਜ਼ ਕਰ ਲਓ, ਤੇ ਸਾਡੇ ਜਿੰਨੇ ਆਊਟਲੈਟ ਖੁੱਲੇ ਹੋਏ ਆ ਕਿਸੇ ਤੇ ਵੀ ਜਾ ਕੇ ਇਹਨੂੰ ਤੁਸੀਂ ਪਰਚੇਜ਼ ਕਰ ਲਓ, ਪੂਰਾ ਬਿੱਲ ਮਿਲੂਗਾ ਔਰ ਪੂਰੀ ਤਰ੍ਹਾਂ G S T ਪੇ ਕਰਕੇ ਲੈਣਾ, G S T ਲੱਗਾ ਹੋਊਗਾ ਉਹਦੇ ਉੱਤੇ। ਤਾਂ ਇਹ ਜਿਹੜੀ ਚੀਜ਼ ਜਦੋਂ ਤੁਸੀਂ ਲਓਗੇ ਤੁਹਾਨੂੰ ਪਤਾ ਲੱਗੂਗਾ ਕਿ ਵਾਕਈ ਕਮਾਲ ਦੀ ਚੀਜ਼ ਹੈ। ਇਹਨੂੰ ਲਾਉਣ ਦੀ ਵਿਧੀ, ਇਹਨੂੰ ਵਰਤਣ ਦੀ ਵਿਧੀ ਮੈਂ ਵੀਡੀਓ 'ਚ ਨਹੀਂ ਦੱਸੂੰਗਾ, ਕਿਉਂਕਿ ਥੋੜਾ ਜਿਹਾ ਕੋਈ ਚੀਜ਼ਾਂ ਸੀਕਰੇਟ ਹੁੰਦੀਆਂ ਨੇ। ਇਹ ਉਹਦੇ ਤੇ ਲਿਖੀ ਹੋਊਗੀ, ਚਾਰਟ ਬਣਿਆ ਹੋਊਗਾ, ਉਹਨੂੰ ਮੁਤਾਬਕ ਦੇਖ ਕੇ ਇਹਨੂੰ ਤਿੰਨ ਵਾਰੀ ਹਫ਼ਤੇ 'ਚ ਕਰਨਾ, ਇੱਕ ਦਿਨ ਛੱਡ ਕੇ ਧਰਮਿੰਦਰ ਜੀ, ਤਿੰਨ ਵਾਰੀ ਕਰਨਾ। ਮੈਨੂੰ ਨਹੀਂ ਲੱਗਿਆ ਅੱਜ ਤੱਕ ਕਿਸੇ ਨੇ ਦੂਜੀ ਸ਼ੀਸ਼ੀ ਵਰਤੀ ਹੋਵੇ। ਇੱਕ ਸ਼ੀਸ਼ੀ ਨਾਲ ਹੀ ਪੋਰਟਲ ਵੇਨ ਦਾ ਪੂਰਾ ਇਨਫੈਕਸ਼ਨ ਖਤਮ ਹੋ ਜਾਂਦਾ ਔਰ ਉਸ ਤੋਂ ਬਾਅਦ ਬਵਾਸੀਰ ਜਿਹੜੀ ਆ, ਇੱਕ ਆਪਾਂ ਜਿਵੇਂ ਪੰਜਾਬੀ ਕਹਿੰਦੇ ਹੁੰਦੇ ਵੀ ਗੁਆਂਢੀਆਂ ਦੀ ਵੀ ਨਹੀਂ ਰਹਿਣੀ, ਮਤਲਬ ਗੁਆਂਢੀਆਂ ਦੀ ਕਿਵੇਂ ਨਹੀਂ ਰਹਿਣੀ, ਗੁਆਂਢੀ ਵੀ ਪੁੱਛਣਗੇ ਕਿੱਥੋਂ ਠੀਕ ਹੋਏ ਹੋ, ਜਦੋਂ ਉਹ ਦਵਾਈ ਲੈਣਗੇ ਉਹਨਾਂ ਦੀ ਵੀ ਨਹੀਂ ਰਹਿਣੀ। ਮਤਲਬ ਕਹਿਣ ਦਾ ਕਿ ਐਦਾਂ ਦੀਆਂ ਚੀਜ਼ਾਂ ਜਦੋਂ ਅਸੀਂ ਬਣਾਉਂਦੇ ਆ, ਇੱਥੋਂ ਗੱਲ ਕਰਦੇ ਆ, ਇੱਥੋਂ ਦੇਖੋ ਤੁਸੀਂ ਮੇਰੀ ਗੱਲ 'ਚ ਐ ਨਹੀਂ ਗੱਲ ਕਰ ਦੂਗਾ ਕੋਈ ਵੀ ਚੱਕ ਲਓ, ਲੈ ਲਓ, ਮੇਰੇ ਤੋਂ ਲੈ ਲਓ। ਮੈਂ ਕਹਿੰਦਾ ਤੁਸੀਂ ਫੋਨ ਵੀ ਨਾ ਕਰੋ, ਆਉਣ ਦੀ ਵੀ ਲੋੜ ਨਹੀਂ, ਡਾਕਟਰਾਂ ਵੈਦਾਂ ਨੂੰ ਮਿਲਣ ਦੀ ਲੋੜ ਨਹੀਂ, ਤੁਸੀਂ ਇਹਨੂੰ ਆਊਟਲੈਟ ਤੇ ਜਾ ਕੇ O T C ਦੇ ਵਿੱਚ ਲੈ ਸਕਦੇ ਹੋ। ਪ੍ਰੋਡਕਟ O T C ਪਾਸ ਹੈ, ਜੀ ਐਮ ਪੀ ਸਰਟੀਫਾਈਡ ਆ, ਗੌਰਮੈਂਟ ਤੋਂ ਅਪਰੂਵਡ ਆ, ਕੋਈ ਟੈਨਸ਼ਨ ਲੈਣ ਦੀ ਲੋੜ ਨਹੀਂ। ਬਾਕੀ ਸਾਡੇ ਵੈਦ, ਸਾਡੇ ਡਾਕਟਰ ਹਮੇਸ਼ਾ ਤੁਹਾਡੇ ਕੋਲੇ ਡੋਰ ਸਟੈਪ ਤੇ ਰਹਿਣਗੇ। ਜਿਹੜੇ ਵੀ ਆਊਟਲੈਟ ਤੇ ਤੁਸੀਂ ਜਾਓਗੇ, ਉੱਥੇ ਇੱਕ ਕਾਲਮ ਹੋਊਗਾ, ਸਾਡੇ ਕੰਪਿਊਟਰ ਉੱਥੇ ਪਏ ਹੋਣਗੇ, ਤੁਸੀਂ ਖੁਦ ਉਹਨੂੰ ਕਲਿੱਕ ਕਰੋ, ਡਾਕਟਰ ਨਾਲ ਗੱਲ ਕਰਨੀ ਹੈ, ਉੱਥੇ ਹੀ ਕਾਲਮ ਖੁੱਲੂਗਾ, ਸਾਡੇ ਡਾਕਟਰ ਸਾਹਿਬ ਨਾਲ ਤੁਹਾਡੀ ਗੱਲ ਉੱਥੇ ਹੀ ਹੋਊਗੀ। ਐਦੋਂ ਵਧੀਆ ਫੈਸਿਲਿਟੀ ਹੋਰ ਜੇ ਹੋ ਸਕੀ ਤਾਂ ਜ਼ਰੂਰ ਦਵਾਂਗੇ।
ਬਿਲਕੁਲ ਜੀ, ਕਿਉਂਕਿ ਗੋਇਲ ਸਾਹਿਬ ਹੋਰਾਂ ਦੇ ਨਾਲ ਸੰਪਰਕ ਕਰਨਾ ਕਹਿੰਦੇ ਬੜਾ ਮੁਸ਼ਕਲ ਹੋ ਜਾਂਦਾ ਹੈ ਕਈ ਵਾਰ। ਵੈਸੇ ਚਾਹੇ ਉਹ ਫਿਲਮ ਸਟਾਰ ਹੋਣ, ਚਾਹੇ ਉਹ ਅਦਾਕਾਰ ਹੋਣ, ਗਾਇਕ ਹੋਣ, ਸਿਆਸਤਦਾਨ ਹੋਣ, ਕਈ ਲੋਕ ਨੇ ਜਿਹੜੇ ਗੋਇਲ ਸਾਹਿਬ ਦੇ ਮੁਰੀਦ ਹੋ ਚੁੱਕੇ ਨੇ, ਕਿਉਂਕਿ ਖੁਦ ਤੁਸੀਂ ਸੋਸ਼ਲ ਮੀਡੀਆ ਦੇ ਉੱਤੇ ਵੱਖ-ਵੱਖ ਪਲੇਟਫਾਰਮਸ ਦੇ ਉੱਤੇ ਦੇਖ ਸਕਦੇ ਹੋ ਕਿ ਉਹ ਵੀ ਇਹਨਾਂ ਦੀਆਂ ਦਵਾਈਆਂ ਦਾ ਗੁਣਗਾਨ ਕਰਦੇ ਨਜ਼ਰ ਆਉਂਦੇ ਨੇ। ਕਈਆਂ ਨੂੰ ਤਾਂ ਇਹ ਸੁਣਿਆ ਕਿ ਅਲਰਜੀ ਸੀਗੀ, ਕਈਆਂ ਨੂੰ ਇਹ ਸੁਣਿਆ ਕਿ ਉਹਨਾਂ ਦੀ ਸਕਿਨ ਦੀ ਪ੍ਰੋਬਲਮ ਸੀ। ਕਾਫੀ ਕੁਝ ਗੋਇਲ ਸਾਹਿਬ ਨੇ ਹੱਲ ਕਰ ਦਿੱਤਾ ਹੈ। ਤੇ ਹੁਣ ਉਹਨਾਂ ਦਰਸ਼ਕਾਂ ਵਾਸਤੇ, ਮਰੀਜ਼ਾਂ ਵਾਸਤੇ ਰਾਹਤ ਭਰੀ ਖਬਰ ਇਹ ਹੈ ਕਿ ਗੋਇਲ ਸਾਹਿਬ ਨੇ ਪੰਜ ਡਾਕਟਰਾਂ ਦੀ ਟੀਮ ਤਿਆਰ ਕੀਤੀ ਹੈ। ਪੂਰੇ ਸਰਟੀਫਾਈਡ ਡਿਗਰੀ ਹੋਲਡਰ ਡਾਕਟਰ ਨੇ ਜਿਹੜੇ ਤੁਹਾਡੀ ਸੇਵਾ ਦੇ ਵਿੱਚ ਹਾਜ਼ਰ ਰਿਹਾ ਕਰਨਗੇ ਤੇ ਵੱਖ-ਵੱਖ ਥਾਵਾਂ ਦੇ ਉੱਤੇ ਆਪਣੇ ਆਊਟਲੈਟ ਵੀ ਇਹਨਾਂ ਨੇ ਖੋਲ੍ਹਣ ਦੀ ਤਿਆਰੀ ਕਰ ਲਈ ਹੈ, ਕਈ ਥਾਵਾਂ ਦੇ ਉੱਤੇ ਖੁੱਲ੍ਹ ਵੀ ਗਏ ਨੇ। ਤੇ ਉੱਥੋਂ ਵੀ ਤੁਸੀਂ ਵੈਦਬਾਨ ਦੇ ਸਾਰੇ ਪ੍ਰੋਡਕਟ ਲੈ ਸਕਦੇ ਹੋ। ਡਾਕਟਰ ਉੱਥੇ ਵੀ ਹੋਣਗੇ, ਮਾਹਰ ਉੱਥੇ ਵੀ ਹੋਣਗੇ, ਜਿਹੜੇ ਤੁਹਾਨੂੰ ਪੂਰਾ ਗਾਈਡ ਵੀ ਕਰਨਗੇ, ਤੁਹਾਡੀ ਸਮੱਸਿਆ ਨੂੰ ਸੁਣ ਕੇ ਉਹਦਾ ਹੱਲ ਕੱਢਣ ਦੀ ਕੋਸ਼ਿਸ਼ ਵੀ ਕਰਨਗੇ। ਤੇ ਗੋਇਲ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ ਹੈ
ਜੀ। ਧੰਨਵਾਦ।
ਸੋ ਅਗਲੇ ਐਪੀਸੋਡ ਦੇ ਵਿੱਚ ਨਵੇਂ ਵਿਸ਼ੇ ਦੇ ਉੱਤੇ ਨਵੀਂ ਜਾਣਕਾਰੀ ਲੈ ਕੇ ਹਾਜ਼ਰ ਹੋਵਾਂਗੇ। ਆਗਿਆ ਦਿਓ, ਧੰਨਵਾਦ।